ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜੇ ਦੁੱਖ ਨਾਲ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਆ ਕਿ ਜੋ ਐਮਸੀ ਦੀਆਂ ਵੋਟਾਂ ਅੱਜ ਪਈਆਂ ਨੇ, ਮੈਂ ਵੀਡੀਓ ਅੱਜ ਤੋਂ 2-4 ਦਿਨ, 5 ਦਿਨ ਪਹਿਲਾਂ ਵੀ ਪਾ ਸਕਦਾ ਸੀ, ਪਰ ਮੈਂ ਵੀਡੀਓ ਸਿਰਫ ਔਰ ਸਿਰਫ 5 ਵਜੇ ਦਾ ਟਾਈਮ ਨੋਟ ਕਰਨ ਦੇ ਬਾਅਦ ਇਹ ਵੀਡੀਓ ਬਣਾ ਰਿਹਾ ਹਾਂ ਤੇ ਸੋਸ਼ਲ ਮੀਡੀਆ ਤੇ ਪਾ ਰਿਹਾ ਹਾਂ। ਸੋ ਵੀਰ ਜੀ, ਕਿੰਨੀ ਸ਼ਰਮ ਦੀ ਗੱਲ ਹੈ ਸਾਡੇ ਪੰਜਾਬ ਵਾਸੀਆਂ ਵਾਸਤੇ, ਪੰਜਾਬ ਦੇ ਸਿੱਖਾਂ ਵਾਸਤੇ ਡੁੱਬ ਮਰਨ ਦੀ ਗੱਲ ਹੈਗੀ ਆ ਕਿ ਪੰਜਾਬ ਦੇ ਸਿੱਖਾਂ ਵਾਸਤੇ ਡੁੱਬ ਮਰਨ ਦੀ ਗੱਲ ਹੈ ਕਿ ਜਿਹੜੇ ਅੱਜ ਵੋਟਾਂ ਪਾਉਣ ਡਏ ਆ, ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆ ਰਹੀ ਵੀ ਮੈਂ ਬਿਲਕੁਲ ਬਾਈਕਾਟ ਕੀਤਾ ਵਾ। ਮੈਂ ਆਪਣੇ ਕਿਸੇ ਵੀ ਫੈਮਿਲੀ ਦੇ ਮੈਂਬਰ ਨੂੰ ਨਹੀਂ ਕਿਹਾ ਕਿ ਅੱਜ ਵੋਟ ਪਾਓ। ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਅੱਜ ਬੇਖੇਰੂ ਖੇਰੂ ਹੋ ਗਿਆ ਸੀ ਇਹਨਾਂ ਦਿਨਾਂ ਦੇ ਵਿੱਚ। ਔਰ ਸ਼ਰਮ ਆਉਣੀ ਚਾਹੀਦੀ ਉਸ ਭਗਵੰਤ ਮਾਨ ਨੂੰ ਜਿਹਨੇ ਇਹਨਾਂ ਦਿਨਾਂ ਦੇ ਵਿੱਚ ਵੋਟਾਂ ਰੱਖੀਆਂ। ਇਹ ਕੁਝ ਕੁ ਸਾਜ਼ਿਸ਼ਾਂ ਜਿਹੜੀਆਂ ਕਿ ਨਹੀਂ, ਇਸ ਦੇ ਉੱਤੇ ਮੈਂ ਤੇ ਬੜਾ ਭਰਿਆ ਪੀਤਾ ਅੱਜ ਇਹ ਵੀਡੀਓ ਬਣਾ ਰਿਹਾ ਭਾਈ ਸਾਹਿਬ ਕਿ ਤੁਹਾਨੂੰ ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਅੱਜ ਕੁਰਸੀ ਦੇ ਲਾਲਚ ਦੇ ਵਿੱਚ ਆਪਣੇ ਪਿਓਆਂ ਦੇ, ਆਪਣੇ ਭਰਾਵਾਂ ਦੇ ਸਿਰਾਂ ਦੇ ਉੱਤੇ ਪੈਰ ਰੱਖ ਕੇ ਇਹਨਾਂ ਕੁਰਸੀਆਂ ਤੇ ਬੈਠ ਰਹੇ ਜੇ। ਕੋਈ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ ਆ। ਮੈਂ ਵਰਲਡ ਦੀ ਸਭ ਤੋਂ ਉੱਚੀ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਇਸ ਕਟਹਿਰੇ ਦੇ ਵਿੱਚ ਲਿਆ ਕੇ ਰੱਖਣਾ ਚਾਹੁੰਦਾ ਹਾਂ ਕਿ ਉਹਨਾਂ ਨੇ ਵੀ ਇਸ ਚੀਜ਼ ਦੇ ਉੱਤੇ ਕੋਈ ਵੀ ਮਤਲਬ ਨਿਰਣੇ ਨਹੀਂ ਲਿਆ ਕਿ ਭਗਵੰਤ ਮਾਨ ਨੂੰ ਕਿਹਾ ਜਾਵੇ ਕਿ ਇਹਨਾਂ ਦਿਨਾਂ ਦੇ ਵਿੱਚ ਵੋਟਾਂ ਨਹੀਂ ਹੋਣੀਆਂ ਚਾਹੀਦੀਆਂ। ਕਿਸੇ ਸਿੱਖ ਜਥੇਬੰਦੀ ਨੇ, ਕਿਸੇ ਲੀਡਰ ਨੇ, ਜਿਹੜੇ ਅੱਜ ਬੜੀਆਂ ਬੜੀਆਂ ਵੱਡੀਆਂ ਪੱਗਾਂ ਬੰਨ੍ਹ ਕੇ ਬੈਠੇ ਆ ਲੀਡਰ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਕਿ ਸਾਡੇ ਪਿਓ ਦੇ ਪਰਿਵਾਰ ਵਿੱਚ ਇਹਨਾਂ ਦਿਨਾਂ ਦੇ ਵਿੱਚ ਵਿਛੜ ਗਿਆ ਸੀ, ਸਾਡੀ ਮਾਂ ਉੱਥੇ ਪੂਰੀ ਹੋ ਗਈ ਸੀ, ਮਰ ਗਈ ਸੀ, ਸਾਡੇ ਸ਼ਹੀਦ ਹੋਏ ਸੀ। ਕੀ ਤੁਹਾਨੂੰ ਇਹ ਸ਼ਰਮ ਨਹੀਂ ਆਈ ਇਹਨਾਂ ਦਿਨਾਂ 'ਚ ਵੋਟਾਂ ਪਾਉਣ ਵਾਸਤੇ? ਇਹ ਜਿਹੜਾ ਆਪਣੇ ਆਪ ਦੇ ਵਿੱਚ ਸੀਐਮ ਬਣੀ ਫਿਰਦਾ ਭਗਵੰਤ, ਇਹ ਸਿੰਘ ਕਹਾਉਣ ਦੇ ਲਾਇਕ ਨਹੀਂ ਹੈਗਾ ਕਿ ਜੇ ਇਹਨੂੰ ਕਿਹਾ ਜਾਵੇ ਭਗਵੰਤ ਸਿੰਘ ਮਾਨ, ਕਾਹਦਾ ਇਹ ਸਿੰਘ ਆ? ਇਹਨੂੰ ਸ਼ਰਮ ਨਾ ਆਈ ਕਿ ਮੈਂ, ਭਾਈ ਸਾਹਿਬ, ਪਹਿਲੀ ਤਰੀਕ ਤੋਂ ਬਾਅਦ ਵੀ ਵੋਟਾਂ ਹੋ ਸਕਦੀਆਂ, ਨਿਊ ਈਅਰ 'ਚ ਵੀ ਵੋਟਾਂ ਹੋ ਸਕਦੀਆਂ ਸੀ, ਸਭ ਕੁਝ ਹੋ ਸਕਦਾ ਸੀ। ਸਿਰਫ ਸਾਡੇ ਹਿਰਦੇ ਵਲੂੰਧਰਨ ਵਾਸਤੇ ਇਹ ਵੋਟਾਂ ਰੱਖੀਆਂ ਗਈਆਂ। ਕੋਈ ਵੀ ਜਥੇਬੰਦੀ ਨੇ, ਮੈਂ ਇਸੇ ਲਈ ਅੱਜ ਵੋਟਾਂ ਤੋਂ ਬਾਅਦ 5 ਵਜੇ ਵੀਡੀਓ ਬਣਾ ਰਿਹਾ ਕਿ ਕੋਈ ਕਿਸੇ ਜਥੇਬੰਦੀ ਨੂੰ ਤੇ ਸ਼ਰਮ ਆਈ ਹੋਊਗੀ ਕਿ ਜਿਹੜਾ ਇਸ ਚੀਜ਼ ਦੇ ਉੱਤੇ ਬੋਲੇ, ਪਰ ਅੱਜ ਦੀ ਡੇਟ ਦੇ ਵਿੱਚ ਕਿਸੇ ਨੂੰ ਸ਼ਰਮ ਨਹੀਂ ਆਈ ਕਿ ਅਸੀਂ ਇਹਦੇ ਉੱਤੇ ਕੋਈ ਵੀ ਸਟੈਂਡ ਲਈਏ।
ਇੰਨਾ ਥੱਲੇ ਲੱਗ ਚੁੱਕੇ ਆ ਸਰਕਾਰਾਂ ਦੇ। ਉਹਨੂੰ ਤੇ ਸ਼ਰਮ ਹੈਗੀ ਨਹੀਂ ਬਿਲਕੁਲ ਵੀ, ਜਿਹਨੂੰ ਉਹ ਭੰਡ ਨੂੰ, ਵੀ ਉਹਦੇ ਭੰਡ ਨੂੰ ਇਸ ਲਈ ਸ਼ਰਮ ਹੈ ਵੀ ਜਿਹਨੂੰ ਕਹਿੰਦੇ ਨਾ ਭੁੱਖੇ ਦੀ ਧੀ ਰੱਜੀ ਤੇ ਖੇਹ ਉਡਾਉਣ ਲੱਗੀ, ਉਹ ਤੇ ਖੇਹ ਉਡਾਉਣ ਡਿਆ ਵਾ। ਉਹਦੇ ਕੋਲ 92 ਭੈਣ ਮਿਨਿਸਟਰ ਆਪਣੇ ਹੈਗੇ ਆ ਐਮਐਲਏ, ਉਹਨੂੰ ਤੇ ਸ਼ਰਮ ਹੀ ਹੈ ਨਹੀਂ ਕਿ ਮੇਰੇ ਕੋਲ ਚਾਰ ਪੰਜ ਨਿਕਲ ਵੀ ਜਾਣਗੇ ਤੇ ਮੈਨੂੰ ਕਿਹੜਾ ਫਰਕ ਪੈ ਜਾਊਗਾ। ਤੁਹਾਨੂੰ ਉਸ ਵੇਲੇ, ਥੋੜ੍ਹੇ ਦਿਨ ਪਹਿਲਾਂ ਮੈਨੂੰ ਸਮਝ ਨਹੀਂ ਆਈ, ਚਾਰ ਚਾਰ ਜਗ੍ਹਾ ਇਲੈਕਸ਼ਨਾਂ ਸੀ ਤੇ ਇਹਨੇ ਆਪਣਾ, ਸੁੱਖੇ ਨੇ, ਸੁਖਬੀਰ ਵੀ ਨਹੀਂ ਮੈਂ ਕਹਿੰਦਾ, ਮੈਂ ਸੁੱਖਾ ਹੀ ਕਹਿੰਦਾ ਵਾਂ, ਸੁਖਬੀਰ ਨੇ ਕਹਿ ਤਾ ਸੀ ਕਿ ਅਸੀਂ ਇਲੈਕਸ਼ਨ ਨਹੀਂ, ਇਲੈਕਸ਼ਨ ਦੀ ਬਾਈਕਾਟ ਕਰਾਂਗੇ। ਸਭ ਨੇ ਪਿੱਛੇ ਹੋ ਗਏ। ਅੱਜ ਕੀ ਤਕਲੀਫ ਹੋਈ? ਅੱਜ ਉਹ ਅਕਾਲੀ ਦਲ ਨੂੰ ਨਾ ਦਿਖਿਆ ਵੀ ਕਿ ਅਸੀਂ ਬਾਈਕਾਟ ਕਰੀਏ? ਅੱਜ ਬਾਈਕਾਟ ਕਰਨ ਦਾ ਫਾਇਦਾ ਸੀ। ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਲਈ। ਗੋਲੀ ਉਦਣ ਨਹੀਂ, ਗੋਲੀ ਅੱਜ ਵੱਜੀ ਆ। ਅੱਜ ਵੱਜੀ ਇਹਨੂੰ ਗੋਲੀ, ਅੱਜ ਵੱਜਣੀ ਚਾਹੀਦੀ ਕਿ ਤੈਨੂੰ ਗੋਲੀ ਨਾ ਵੱਜੀ, ਇੰਨੀ ਗੱਲ ਸੁਣਨ ਲੱਗਿਆ। ਉਦਣ ਕਹਿ ਰਿਹਾ ਸੀ ਉਹ ਆਪਣਾ ਮਜੀਠੀਆ ਵੀ ਰੌਲਾ ਪਾਉਣ ਡਿਆ ਸੀ, ਉਹਨੂੰ ਗੋਲੀ ਮਾਰ ਦਿੱਤੀ, ਇਹ ਕਰਦਾ ਉਹ ਕਰਦਾ। ਤੁਹਾਨੂੰ ਗੋਲੀ ਅੱਜ ਵੱਜੀ ਆ। ਬੇਸ਼ਰਮੋ, ਅੱਜ ਤੁਹਾਨੂੰ ਗੋਲੀ ਵੱਜੀ ਆ, ਜਿਹੜੇ ਕਿ ਮਤਲਬ ਤੁਸੀਂ ਇਸ ਇਲੈਕਸ਼ਨ ਦਾ ਬਾਈਕਾਟ ਨਹੀਂ ਕੀਤਾ। ਤੁਹਾਨੂੰ ਸਿਰ ਤੇ ਲੋਕਾਂ ਬਹਾ ਲੈਣਾ ਸੀ ਜੇ ਤੁਸੀਂ ਅੱਜ ਮਤਲਬ ਬਾਈਕਾਟ ਕਰਦੇ ਇਸ ਇਲੈਕਸ਼ਨ ਦਾ ਕਿ ਸਾਨੂੰ ਮਤਲਬ ਭਾਈ ਅਸੀਂ ਇਸ ਇਲੈਕਸ਼ਨ ਨੂੰ ਨਹੀਂ ਲੜਾਂਗੇ। ਤੁਹਾਨੂੰ ਤੇ ਆਪੋ ਆਪਣੀਆਂ ਕੁਰਸੀਆਂ ਦੀ ਪਈ ਆ। ਤੁਹਾਨੂੰ ਇਲੈਕਸ਼ਨਾਂ ਨਾਲ ਮਤਲਬ ਨਹੀਂ, ਤੁਹਾਨੂੰ ਕਿਸੇ ਪੰਜਾਬ ਨਾਲ ਮਤਲਬ ਨਹੀਂ ਆ, ਤੁਹਾਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ, ਤੁਹਾਨੂੰ ਸਭ ਨੂੰ ਆਪੋ ਆਪਣੀ ਕੁਰਸੀ ਨਾਲ ਪਈ ਆ ਕਿ ਸਾਡੀ ਕੁਰਸੀ ਕਾਇਮ ਰਹਿਣੀ ਚਾਹੀਦੀ ਆ। ਅਸੀਂ ਅੱਜ ਤੱਕ ਨਹੀਂ ਬੋਲਦੇ, ਇਸੇ ਲਈ ਨਹੀਂ ਬੋਲਦੇ ਕਿ ਯਾਰ ਕੀ ਬੋਲ ਕੇ ਲੈਣਾ। ਅਸੀਂ ਵੋਟਾਂ ਪਾ ਦੇਣੀਆਂ ਵਾ, ਇਹਨਾਂ ਅਫਸਰ ਬਣ ਜਾਣਾ ਕੱਲ੍ਹ ਨੂੰ, ਇਹਨਾਂ ਹੀ ਸਾਡੇ ਮੁੜ ਕੇ ਛਿੱਤਰ ਮਾਰਨੇ ਆ, ਠੀਕ ਹੈ ਨਾ? ਸੋ ਥੋੜ੍ਹੀ ਬਹੁਤੀ ਅਕਲ ਕਰਨੀ ਚਾਹੀਦੀ ਆ। ਲੋਕ ਤੇ ਸਾਡੀ ਵੈਸੇ ਹੀ ਮਿੱਟੀ ਪਲੀਤ ਕਰਨ ਲਈ ਬੈਠੇ ਆ। ਅਕਾਲੀ ਦਲ ਪਾਰਟੀ ਨੂੰ ਇਸ ਤੇ ਸਟੈਂਡ ਲੈਣਾ ਚਾਹੀਦਾ ਸੀ, ਅਕਾਲ ਤਖਤ ਨੂੰ ਸਟੈਂਡ ਲੈਣਾ ਚਾਹੀਦਾ ਸੀ, ਸਿੰਘ ਸਾਹਿਬਾਂ ਨੂੰ ਲੈਣਾ ਚਾਹੀਦਾ ਸੀ ਸਟੈਂਡ ਕਿ ਭਾਈ ਇਹ ਵੋਟਾਂ ਪੰਜਾਬ ਦੇ ਵਿੱਚ ਨਹੀਂ ਹੋਣੀਆਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸ਼ਹਾਦਤ ਦੇ ਦਿਨ ਚੱਲ ਰਹੇ ਆ, ਤੁਸੀਂ 2-4 ਦਿਨ ਪਹਿਲਾਂ ਜਾਂ ਬਾਅਦ ਚ ਕਰ ਲਓ ਵੋਟਾਂ। ਸਭ ਆਪੋ ਆਪਣੀ ਕੁਰਸੀ ਤੇ ਬੈਠੇ ਆ। ਉਹਨੂੰ ਸਜ਼ਾ ਦੇ ਦਿੱਤੀ, ਉਹਨੇ 10 ਦਿਨਾਂ 'ਚ ਸਜ਼ਾ ਪੂਰੀ ਕਰ ਲਈ, ਠੀਕ ਹੈ ਜੀ। ਮੈਨੂੰ ਸ਼ਬਦ ਨਹੀਂ ਆ ਰਹੇ ਉਹ ਜਿਹੜੇ ਮੈਂ ਬੋਲਣ ਵਾਲੇ ਕਿ ਇੰਨੀ ਗੱਲ ਮਜੀਠੀਆ ਸਾਹਿਬ ਨੇ ਕਹਿ ਤੀ ਸੀ ਕਿ ਭਾਈ ਸਾਹਿਬ ਦਰਬਾਰ ਸਾਹਿਬ ਤੇ ਗੋਲੀ ਚਲਾਈ। ਦਰਬਾਰ ਸਾਹਿਬ ਤੇ ਗੋਲੀ ਨਹੀਂ ਚੱਲੀ, ਗੋਲੀ ਚੱਲੀ ਸੀ ਸੁਖਬੀਰ ਬਾਦਲ ਤੇ, ਦਰਬਾਰ ਸਾਹਿਬ ਤੇ ਗੋਲੀ ਨਹੀਂ ਚੱਲੀ।
ਠੀਕ ਹੈ ਜੀ, ਗੋਲੀ ਚੱਲੀ ਅੱਜ ਸਾਡੇ ਸੀਨਿਆਂ ਦੇ ਉੱਤੇ, ਅੱਜ ਗੋਲੀ ਚੱਲੀ ਆ, ਜਿਹੜਾ ਕਿ ਸਾਨੂੰ ਸੁਪਨੇ ਵਿਖਾ ਕੇ ਕੁਝ ਬੱਚੇ ਅੱਜ ਵੀ ਉਸੇ ਤਰੀਕੇ ਨਾਲ ਨਸ਼ੇ ਨਾਲ ਮਰ ਰਹੇ ਆ। ਜੇ ਉਹਨੇ ਆਪਣਾ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਮੈਂ ਨਸ਼ੇ ਬੰਦ ਕਰ ਦੂੰਗਾ, ਤੇ ਇਹਨੇ ਵੀ ਨਸ਼ੇ ਬੰਦ ਕਰਨ ਦੀ ਕਿਹਾ ਸੀ, ਪਰ ਕਰਵਾਏ ਕਿਹਨੇ? ਨਸ਼ੇ ਵਾਲਿਆਂ ਕੋਲ ਤੇ ਫੰਡ ਲੈਣ ਡਏ ਆ, ਨਸ਼ੇ ਕਿਹਨੇ ਬੰਦ ਕਰਾਉਣੇ ਆ? ਜੇ ਕੋਈ ਬੋਲਦਾ ਹੈ ਤੇ ਉਹਨੂੰ ਚੁੱਕ ਕੇ ਜੇਲ੍ਹੇ ਪਾ ਦਿੰਦੇ ਆ, ਉਹ ਤੇ NSA ਲੱਗ ਜਾਂਦੀ ਹੈ। ਸੋ ਮੈਂ ਤੇ ਅੱਜ ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਨਾ ਕਿ ਕਲਪ ਕੇ ਇਸ ਚੀਜ਼ ਨੂੰ ਵੀਡੀਓ ਬਣਾ ਕੇ ਪਾ ਰਿਹਾ ਹਾਂ ਕਿ ਸ਼ਰਮ ਕਰੋ ਥੋੜ੍ਹੀ ਬਹੁਤੀ, ਆਪਣੇ ਵੱਡ ਵਡੇਰਿਆਂ ਨੂੰ ਯਾਦ ਰੱਖੋ। ਜੇ ਤੁਸੀਂ ਆਪਣੀਆਂ ਜੜ੍ਹਾਂ ਨਾਲੋਂ ਟੁੱਟ ਗਏ ਤੇ ਤੁਸੀਂ ਤੇ ਪਹਿਲਾਂ ਹੀ ਤੁਸੀਂ ਖਤਮ ਹੋਏ ਪਏ ਜੇ। ਜਵਾਨੀ ਤੁਹਾਡੀ ਅੱਧਿਓਂ ਜ਼ਿਆਦਾ ਬਾਹਰ ਚਲੀ ਗਈ ਆ, ਜਿਹੜੀ ਬਚ ਗਈ ਆ ਉਹ ਨਸ਼ਿਆਂ 'ਚ ਪਈ ਆ। ਤੇ ਰਹਿ ਗਏ 50-55 ਸਾਲਾਂ ਵਾਲੇ, ਉਹ ਉਹਨਾਂ ਨੇ ਹੋਰ ਦੋ ਨੂੰ ਦੇ 4 ਸਾਲਾਂ ਨੂੰ ਮਰ ਜਾਣਗੇ ਤੇ ਮੁੜ ਕੇ ਤੁਹਾਡੇ ਤੇ ਆ ਕੇ ਰਾਜ ਉਹਨਾਂ ਹੀ ਕਰਨਾ ਮੁੜ ਕੇ ਫੇਰ। ਥੋੜ੍ਹੀ ਬਹੁਤੀ ਅਕਲ ਕਰੋ, ਅਕਲ ਨੂੰ ਹੱਥ ਮਾਰੋ। ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਜਵਾਨੀ ਵੱਲ ਵੇਖੋ। ਇਹ ਨਸ਼ੇ ਦੇ ਜਿਹੜੇ ਕੇਂਦਰ ਤੁਸੀਂ ਖੁੱਲ੍ਹੇ ਖੁਲਵਾਉਣ ਡਏ ਜੇ ਨਾ, ਨਸ਼ੇ ਦੇ ਕੇਂਦਰ, ਸ਼ਰਾਬਾਂ ਦੇ ਠੇਕੇ ਜਿਹੜੇ ਆ ਖੁੱਲ੍ਹੇ, ਇਹਨਾਂ ਨੂੰ ਬੰਦ ਕਰਾਓ, ਥੋੜ੍ਹੇ ਘਟਾਓ। ਓਨੇ ਸਕੂਲ ਨਹੀਂ ਖੁੱਲ੍ਹਦੇ ਜਿੰਨੇ ਠੇਕੇ ਖੁੱਲ੍ਹ ਜਾਂਦੇ ਆ। ਤੇ ਜੇ ਸਕੂਲ ਖੁੱਲ੍ਹਦੇ ਆ ਤੇ ਉਹਨਾਂ ਦੀ ਲੱਖਾਂ ਕਰੋੜਾਂ ਰੁਪਈਆ ਪੈਂਦੇ ਫੀਸ, ਜਿਹੜੀ ਕੋਈ ਮਾੜਾ ਬੰਦਾ ਬਾਹਰ ਦੇ ਨਹੀਂ ਸਕਦਾ। ਇਹ ਚੌਂ ਕਮਰਿਆਂ ਨੂੰ ਉਹ ਰੰਗ ਰੂੰਗ ਕਰਵਾ ਕੇ ਤੇ ਕਹਿੰਦਾ ਮੈਂ ਸਕੂਲ ਨਵਾਂ ਖੋਲ੍ਹਤਾ, ਮੈਂ ਸਕੂਲ ਦੀ ਪੜ੍ਹਾਈ ਦਾ ਮਰਿਆਦ ਮਤਲਬ ਉੱਤੇ ਕਰਤੀ ਹੈ। ਕੀ ਕਰਤਾ ਭਾਈ ਸਾਹਿਬ? ਕੁਛ ਨਹੀਂ ਕੀਤਾ ਤੁਸੀਂ ਵੀ। ਇਹ 3, 3.5 ਸਾਲਾਂ ਦੇ ਵਿੱਚ ਤੁਸੀਂ ਸਾਨੂੰ ਲੁੱਟਿਆ ਕੁੱਟਿਆ ਹੀ ਆ। 5 ਰੁਪਏ ਸੈਂਕੜਾ ਤੁਸੀਂ, ਉਹ 5 ਰੁਪਏ ਦੀ ਕਹਿੰਦੇ ਨਾ ਵੀ 500 ਦੀ ਟਰਾਲੀ ਆਇਆ ਕਰੇਗੀ ਰੇਤ ਦੀ, ਅੱਜ ਵੀ ਰੇਤ ਵੇਖੋ ਕਿੱਥੇ ਆ, ਬੱਜਰ ਕਿੱਥੇ ਆ। ਕਰੋੜਾਂ ਰੁਪਏ ਤੁਸੀਂ ਚੁੱਕ ਕੇ ਭੈਣ ਚੋ ਲੋਨ ਤੇ ਦੂਜੀਆਂ ਸਟੇਟਾਂ ਦੇ ਵਿੱਚ ਲਾਤਾ ਆਪਣੀਆਂ ਇਲੈਕਸ਼ਨਾਂ ਵਾਸਤੇ। ਸੋ ਪਿਆਰੀ ਸਾਧ ਸੰਗਤ ਜੀ, ਆਪ ਧਿਆਨ ਦਿਓ ਆਪਣੇ ਵੱਲ, ਕਿਸੇ ਨੇ ਨਹੀਂ ਸਾਡੇ ਵੱਲ ਵੇਖਣਾ। ਤੁਸੀਂ ਆਪ ਧਿਆਨ ਦਿਓ ਕਿ ਕੀ ਹੋਣਾ ਚਾਹੀਦਾ ਤੇ ਕੀ ਨਹੀਂ ਹੋਣਾ ਚਾਹੀਦਾ। ਸੋ ਇੰਨੀਆਂ ਬੇਨਤੀਆਂ ਨੂੰ ਕਬੂਲ ਕਰਨਾ। ਔਰ ਮੈਂ ਫੇਰ ਕਹਾਂਗਾ ਕਿ ਤੁਹਾਨੂੰ ਚਾਹੀਦਾ ਸੀ ਇਲੈਕਸ਼ਨ ਦੀ ਬਾਈਕਾਟ ਕਰਨੀ ਸਭ ਨੂੰ ਹੀ, ਸਿੱਖ ਜਗਤ ਨੂੰ ਤੇ ਬਹੁਤ ਜ਼ਿਆਦਾ ਕਰਨੀ ਚਾਹੀਦੀ ਸੀ ਨਾ। ਪਰ ਅੱਜ ਮੈਂ ਵੇਖਿਆ ਏ ਲੋਕੀ ਐਡੀਆਂ ਐਡੀਆਂ ਵੱਡੀਆਂ ਪੱਗਾਂ ਬੰਨ੍ਹ ਕੇ, ਹਾਂ, ਤੇ ਉੱਥੇ ਵੋਟਾਂ ਪਵਾਉਣ ਡਏ ਆ। ਕੋਈ BJP ਨੂੰ ਬਿਲੋਂਗ ਕਰਨ ਡਿਆ, ਕੋਈ ਕਾਂਗਰਸ ਨੂੰ ਬਿਲੋਂਗ ਕਰਨ ਡਿਆ, ਕੋਈ ਆਮ ਆਦਮੀ ਪਾਰਟੀ ਨੂੰ, ਕੋਈ ਆਜ਼ਾਦ ਖਲੋਤੇ ਆ। ਤੁਸੀਂ ਸਿਰਫ ਆਪਣੀਆਂ ਸੀਟਾਂ ਵੱਲ ਵੇਖਿਆ ਵਾ, ਅਸੀਂ ਜਿੱਤ ਕੇ ਕੁਰਸੀ ਤੇ ਬਹਿ ਜਾਈਏ, ਸਾਡੇ ਵੱਡ ਵਡੇਰੇ ਜਿੱਥੇ ਗਏ ਜਾਣ ਦਿਓ। ਤੇ ਜਿਹੜਾ ਬੰਦਾ ਆਪਣੇ ਪਿਛੋਕੜ ਨੂੰ ਭੁੱਲ ਜਾਂਦਾ, ਜਿਹੜਾ ਆਪਣੇ ਮਾਂ ਪਿਓ ਨੂੰ ਭੁੱਲ ਜਾਂਦਾ ਨਾ, ਉਹਨੂੰ ਅੱਜ ਵੀ ਜੁੱਤੀਆਂ ਵੱਜਣੀਆਂ ਤੇ ਕੱਲ੍ਹ ਨੂੰ ਵੀ ਵੱਜਣੀਆਂ ਵਾ। ਸੋ ਇੰਨੀਆਂ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।